ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਕਹਾਣੀਆਂ ਪਸੰਦ ਆ ਰਹੀਆਂ ਹੋਣਗੀਆਂ। ਆਪਣੇ ਵਿਚਾਰ ਵੀ ਦਿੰਦੇ ਰਿਹਾ ਕਰੋ ਤੇ ਚੈਨਲ ਨੂੰ ਵੀ ਜੇਕਰ ਨਹੀਂ ਸਬਸਕ੍ਰਾਈਬ ਕੀਤਾ ਤਾਂ ਉਹ ਵੀ ਕਰ ਲਵੋ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਸਰਦਾਰ ਸਵਰੂਪ ਸਿੰਘ ਦੇ ਕੋਲ ਆਪਣੇ ਨਾਂ ਦੇ ਵਾਂਗ ਹੀ ਅਪਾਰ ਧਨ ਦੌਲਤ ਸੀ। ਨਗਦੀ ਤੇ ਬੈਂਕ ਬੈਲੈਂਸ ਦੀ ਤਾਂ ਕੋਈ ਗਿਣਤੀ ਸੀ ਹੀ ਨਹੀਂ। ਹਾਲਾਂਕਿ ਉਸਨੇ ਕੁਝ ਸੰਪਤੀ ਆਪਣੇ ਪੁੱਤਰਾਂ ਦੇ ਨਾਮ ਵੀ ਕੀਤੀ ਹੋਈ ਸੀ ਤਾਂ ਕਿ ਟੈਕਸ ਬਚਾਇਆ ਜਾ ਸਕੇ, ਪਰ ਇਹ ਵੀ ਸੱਚ ਸੀ ਕਿ ਕਈ ਕਰੋੜਾਂ ਦੀ ਦੌਲਤ ਅਜੇ ਵੀ ਉਸਦੇ ਆਪਣੇ ਕੋਲ ਹੀ ਸੀ। ਸਵਰੂਪ ਸਿੰਘ ਦੇ ਦੋ ਪੁੱਤਰ ਸਨ, ਦੋਨੋਂ ਵਿਆਹੇ ਹੋਏ ਸਨ ਤੇ ਆਪਣੇ ਆਰ ਪਰਿਵਾਰ ਤੇ ਬਾਲ ਬੱਚਿਆਂ ਵਾਲੇ ਸਨ। ਹੁਣ ਤਾਂ ਪੋਤੇ ਪੋਤੀਆਂ ਵੀ ਜਵਾਨ ਹੋ ਚੁੱਕੇ ਸੀ। 80 ਸਾਲਾਂ ਦੀ ਉਮਰ ਵਿੱਚ ਵੀ ਉਹਨਾਂ ਦਾ ਸਰੀਰ ਕਾਫੀ ਕਮਜ਼ੋਰ ਤੇ ਨਿਰਬਲ ਜਿਹਾ ਲੱਗ ਰਿਹਾ ਸੀ। ਇਸ ਉਮਰ ਵਿੱਚ ਕੰਮ ਤਾਂ ਉਹ ਕਰ ਨਹੀਂ ਸੀ ਸਕਦਾ, ਇਸ ਲਈ ਕਾਰੋਬਾਰ ਚਲਾਉਣ ਦੀ ਜ਼ਿੰਮੇਵਾਰੀ ਉਸਨੇ ਆਪਣੇ ਪੁੱਤਰਾਂ ਨੂੰ ਹੀ ਦਿੱਤੀ ਹੋਈ ਸੀ। ਹੁਣ ਤਾਂ ਉਹ ਜ਼ਿਆਦਾਤਰ ਘਰ ਹੀ ਰਹਿੰਦਾ ਤੇ ਆਰਾਮ ਕਰਦਾ ਜਾਂ ਫਿਰ ਹੱਡ ਪੈਰ ਚੱਲਦੇ ਰੱਖਣ ਲਈ ਥੋੜ੍ਹਾ ਬਹੁਤ ਤੋਰਾ ਫੇਰਾ ਕਰ ਲੈਂਦਾ। ਭਾਵੇਂ ਕਿ ਸਰੀਰ ਕਾਫੀ ਕਮਜ਼ੋਰ ਹੋ ਗਿਆ ਸੀ, ਪਰ ਇਸ ਉਮਰ ਵਿੱਚ ਵੀ ਉਸਦੀ ਆਵਾਜ਼ ਤੇ ਰੋਬ ਕਾਫੀ ਬੁਲੰਦ ਸੀ। ਬਿਮਾਰੀਆਂ ਨੇ ਭਾਵੇਂ ਸਰੀਰ ਨੂੰ ਜਕੜ ਲਿਆ ਸੀ, ਭਾਵੇਂ ਕਿ ਅੱਗਾ ਵੀ ਉਸ ਨੂੰ ਦਿਸ ਹੀ ਰਿਹਾ ਸੀ, ਪਰ ਅੱਜ ਤੱਕ ਉਸਨੇ ਆਪਣੀ ਜਾਇਦਾਦ ਦਾ ਬਟਵਾਰਾ ਨਹੀਂ ਸੀ ਕੀਤਾ। ਪੁੱਤਰਾਂ ਦੇ ਕਹਿਣ ਤੇ ਉਹਨਾਂ ਦੀ ਪਤਨੀ ਨੇ ਕਈ ਵਾਰ ਪ੍ਰਾਪਰਟੀ ਦਾ ਬਟਵਾਰਾ ਕਰਨ ਲਈ ਸਵਰੂਪ ਸਿੰਘ ਨੂੰ ਕਿਹਾ ਸੀ, ਪਰ ਉਹ ਮੰਨਿਆ ਨਹੀਂ। ਇਸ ਦੇ ਪਿੱਛੇ ਵੀ ਇੱਕ ਕਾਰਨ ਸੀ। ਉਸ ਦੇ ਪੁੱਤਰਾਂ ਨੇ ਉਸ ਦਾ ਕਾਰੋਬਾਰ ਸੰਭਾਲਿਆ ਹੋਇਆ ਸੀ। ਜੇਕਰ ਉਹ ਵੰਡ ਕਰ ਦਿੰਦਾ ਤਾਂ ਉਸ ਦੇ ਪੁੱਤਰਾਂ ਨੇ ਕਾਰੋਬਾਰ ਸੰਭਾਲਣਾ ਤਾਂ ਦੂਰ, ਇੱਕ ਦੂਜੇ ਦਾ ਮੂੰਹ ਵੀ ਨਹੀਂ ਸੀ ਦੇਖਣਾ। ਇਹ ਸਭ ਸੋਚ ਵਿਚਾਰ ਕੇ ਹੀ ਉਹਨਾਂ ਨੇ ਪ੍ਰਾਪਰਟੀ ਦੀ ਵੰਡ ਨਾਲ ਸੰਬੰਧਿਤ ਕੋਈ ਵੀ ਫੈਸਲਾ ਨਹੀਂ ਸੀ ਲਿਆ। ਕਦੇ ਉਸਦੇ ਪੁੱਤਰ ਵੰਡ ਦੀ ਗੱਲ ਕਰਦੇ ਵੀ ਤਾਂ ਸਵਰੂਪ ਸਿੰਘ ਇੱਕਦਮ ਭੜਕ ਜਾਂਦਾ ਤੇ ਗਰਜਵੀਂ ਆਵਾਜ਼ ਵਿੱਚ ਉਹਨਾਂ ਨੂੰ ਝਿੜਕ ਦਿੰਦਾ। ਪੁੱਤਰਾਂ ਦਾ ਮੂੰਹ ਤਾਂ ਉੱਥੇ ਹੀ ਬੰਦ ਹੋ ਜਾਂਦਾ, ਪਰ ਪਿੱਠ ਪਿੱਛੇ ਪੁੱਤਰ ਆਪਣੇ ਪਿਤਾ ਨੂੰ ਬੁੜਬੁੜ ਕਰਦੇ ਰਹਿੰਦੇ, ਡੈਡੀ ਵੀ ਨਾ ਬਸ ਕਿਸੇ ਦੀ ਗੱਲ ਨਹੀਂ ਸੁਣਦੇ, ਮਰਨ ਤੋਂ ਬਾਅਦ ਕੀ ਸਾਰੀ ਪ੍ਰਾਪਰਟੀ ਨਾਲ ਲੈ ਜਾਣਗੇ? ਆਪਣੇ ਜਿਉਂਦੇ ਜੀ ਵੰਡ ਕਰ ਦੇਣ ਤਾਂ ਚੰਗਾ, ਨਹੀਂ ਤਾਂ ਆਪਸ ਵਿੱਚ ਲੜ ਲੜ ਮਰਾਂਗੇ, ਕੀ ਫਾਇਦਾ? 2 ਸਾਲ ਹੋਰ ਬੀਤ ਗਏ ਤੇ ਸਵਰੂਪ ਸਿੰਘ ਜ਼ਿਆਦਾ ਬਿਮਾਰ ਰਹਿਣ ਲੱਗਿਆ। ਇੱਕ ਦਿਨ ਆਇਆ ਜਦ ਉਸਨੇ ਮੰਜਾ ਮੱਲ ਲਿਆ। 5 ਮਹੀਨਿਆਂ ਵਿੱਚ ਪਤਾ ਨਹੀਂ ਕਿੰਨੀ ਵਾਰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਤੇ ਕਿੰਨੀ ਵਾਰ ਘਰ ਵਾਪਸੀ ਹੋਈ। ਆਖਰਕਾਰ ਇੱਕ ਦਿਨ ਬਿਮਾਰੀਆਂ ਨਾਲ ਲੜਦਾ ਲੜਦਾ ਉਹ ਹਮੇਸ਼ਾ ਦੇ ਲਈ ਸਦਾ ਦੀ ਨੀਂਦ ਸੌਂ ਗਿਆ।
ਉਸ ਦੀ ਪਤਨੀ ਤੇ ਤਾਂ ਦੁੱਖਾਂ ਦਾ ਪਹਾੜ ਟੁੱਟ ਗਿਆ। ਸਵਰੂਪ ਸਿੰਘ ਦੀ ਮੌਤ ਤੇ ਉਸ ਦੇ ਨੋਹਾਂ ਪੁੱਤਰ ਇਕੱਠੇ ਹੋਏ। ਵੈਸੇ ਤਾਂ ਉਹ ਪਿਛਲੇ 5 ਮਹੀਨਿਆਂ ਤੋਂ ਇਸ ਮੌਕੇ ਦੀ ਤਲਾਸ਼ ਵਿੱਚ ਸਨ ਕਿ ਕਦੋਂ ਉਹਨਾਂ ਦੇ ਬਾਪ ਦੇ ਪ੍ਰਾਣ ਨਿਕਲਣ ਤੇ ਕਦੋਂ ਜਾਇਦਾਦ ਦੀ ਵੰਡ ਦੀ ਗੱਲ ਕੀਤੀ ਜਾਵੇ। ਸ਼ਾਮ ਦੇ 7 ਵਜੇ ਜਦੋਂ ਉਸਨੇ ਆਖਰੀ ਸਾਹ ਲਿਆ ਤਾਂ ਉਸ ਸਮੇਂ ਉਸ ਦੀ ਪਤਨੀ ਕੁਲਵੀਰ ਉਹਨਾਂ ਦੇ ਨਾਲ ਸੀ। ਰਾਤ ਦੇ ਸਮੇਂ ਹੀ ਉਹਨਾਂ ਦੇ ਮ੍ਰਿਤਕ ਸਰੀਰ ਨੂੰ ਘਰ ਲਿਆਂਦਾ ਗਿਆ। ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਸੁਨੇਹਾ ਲਗਾ ਦਿੱਤਾ ਗਿਆ ਕਿ ਅੰਤਿਮ ਸੰਸਕਾਰ ਅਗਲੇ ਦਿਨ ਸਵੇਰੇ 10 ਵਜੇ ਕੀਤਾ ਜਾਵੇਗਾ। ਸਵਰੂਪ ਸਿੰਘ ਦਾ ਵੱਡਾ ਪੁੱਤਰ ਪ੍ਰਤਾਪ ਤਾਂ ਘਰ ਵਿੱਚ ਹੀ ਸੀ, ਪਰ ਛੋਟਾ ਪੁੱਤਰ ਸਵਰਾਜ ਉਸ ਸਮੇਂ ਬਾਹਰ ਸੀ। ਉਸ ਨੂੰ ਸੂਚਨਾ ਦਿੱਤੀ ਗਈ ਤਾਂ ਉਸਨੇ ਕਿਹਾ ਕਿ ਪਿਤਾ ਜੀ ਦਾ ਅੰਤਿਮ ਸੰਸਕਾਰ ਉਸ ਦੇ ਆਉਣ ਤੋਂ ਬਾਅਦ ਹੀ ਕੀਤਾ ਜਾਵੇ। ਉਸਨੇ ਆਪਣੇ ਸਾਰੇ ਕੰਮਕਾਰ ਛੱਡ ਕੇ ਘਰ ਵਾਪਸੀ ਲਈ ਤਿਆਰੀ ਕੀਤੀ ਤੇ ਅਗਲੇ ਦਿਨ ਸਵੇਰੇ ਸਵੇਰੇ ਉਹ 9 ਵਜੇ ਘਰ ਪਹੁੰਚ ਗਿਆ। ਪਿਤਾ ਦੀ ਮ੍ਰਿਤਕ ਦੇਹ ਦੇ ਕੋਲ ਮਗਰਮੱਛ ਦੇ ਹੰਝੂ ਬਹਾਉਂਦੇ ਪ੍ਰਤਾਪ ਤੇ ਸਵਰਾਜ ਨੇ ਰਿਸ਼ਤੇਦਾਰਾਂ ਨੂੰ ਕਿਹਾ ਕਿ ਡੈਡੀ ਜੀ ਦੇ ਅੰਤਿਮ ਦਰਸ਼ਨ ਕਰ ਲਵੋ, ਇਸ ਤੋਂ ਬਾਅਦ ਤਾਂ ਫਿਰ ਕਦੇ ਵੀ ਉਹਨਾਂ ਦੇ ਦਰਸ਼ਨ ਨਹੀਂ ਹੋਣਗੇ। ਇੰਨਾ ਕਹਿੰਦੇ ਹੀ ਉਹ ਉੱਚੀ ਉੱਚੀ ਰੋਣ ਲੱਗੇ। ਉਦੋਂ ਹੀ ਪ੍ਰਤਾਪ ਆਪਣੇ ਪਿਤਾ ਦੇ ਮ੍ਰਿਤਕ ਸਰੀਰ ਵੱਲ ਦੇਖਦੇ ਹੋਏ ਕਹਿਣ ਲੱਗਿਆ, ਬਈ ਦਰਸ਼ਨ ਤਾਂ ਹੋ ਚੁੱਕੇ ਹਨ, ਹੁਣ ਜਰਾ ਆਪਾਂ ਆਪਣੀ ਜਾਇਦਾਦ ਦੇ ਕਾਗਜ਼ ਵੀ ਦੇਖ ਲਈਏ। ਬਾਈ ਪ੍ਰਤਾਪ, ਪਹਿਲਾਂ ਅੰਤਿਮ ਸੰਸਕਾਰ ਤਾਂ ਕਰ ਲਈਏ, ਉਸ ਤੋਂ ਬਾਅਦ ਆਰਾਮ ਨਾਲ ਬੈਠ ਕੇ ਸਾਰਾ ਵੰਡ ਵੰਡਈਆ ਕਰ ਲਵਾਂਗੇ। ਮੈਂ ਕਿਤੇ ਭੱਜਿਆ ਜਾਣਾ? ਸਭ ਦੀ ਆਪਸੀ ਸਹਿਮਤੀ ਨਾਲ ਹੀ ਬਟਵਾਰਾ ਹੋਵੇਗਾ। ਸਵਰਾਜ ਨੇ ਕਿਹਾ ਤਾਂ ਉਹ ਚੁੱਪ ਹੋ ਗਿਆ ਇੱਕ ਪਲ ਦੇ ਲਈ, ਪਰ ਉਸ ਦੀ ਗੱਲ ਨਾਲ ਸਹਿਮਤ ਨਹੀਂ ਸੀ ਹੋਇਆ। ਵੇਖ ਬਈ, ਇੰਨੀ ਛੇਤੀ ਕਰਨ ਦੀ ਕੀ ਲੋੜ ਆ? ਅੰਤਿਮ ਸੰਸਕਾਰ ਥੋੜੀ ਦੇਰ ਵਿੱਚ ਹੋ ਜਾਵੇਗਾ ਤੇ ਇਹ ਲਾਸ਼ ਕਿਹੜਾ ਕਿਤੇ ਗਲ ਸੜ ਚੱਲੀ ਆ? ਸਭ ਤੋਂ ਪਹਿਲਾਂ ਮੈਨੂੰ ਇਹ ਦੱਸ, ਮੇਰੇ ਹਿੱਸੇ ਵਿੱਚ ਕਿੰਨੀ ਪ੍ਰਾਪਰਟੀ ਆਵੇਗੀ? ਤਾਂ ਸਵਰਾਜ ਕਹਿਣ ਲੱਗਾ, ਇਸ ਵਿੱਚ ਪੁੱਛਣ ਵਾਲੀ ਕੀ ਗੱਲ ਆ ਬਾਈ, ਆਪਾਂ ਦੋ ਭਰਾ ਤਾਂ ਪ੍ਰਾਪਰਟੀ ਦੇ ਵੀ ਬਰਾਬਰ ਹਿੱਸੇ ਹੋਣਗੇ। ਇੰਨਾ ਸੁਣਦੇ ਹੀ ਪ੍ਰਤਾਪ ਗੁੱਸੇ ਨਾਲ ਲਾਲ ਹੋ ਗਿਆ। ਉਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਅੱਛਾ, ਕਾਰੋਬਾਰ ਸੰਭਾਲਣ ਦਾ ਸਾਰਾ ਕੰਮ ਮੈਂ ਕਰਦਾ, ਸਾਰਾ ਦਿਨ ਤੁਰਿਆ ਫਿਰਦਾ, ਕਦੇ ਇਸ ਸ਼ਹਿਰ ਤੇ ਕਦੇ ਦੂਜੇ ਸ਼ਹਿਰ। ਤੂੰ ਕੀ ਕਰਦਾ? ਆਰਾਮ ਨਾਲ ਚਿੱਟੇ ਕੱਪੜੇ ਪਾ ਕੇ ਖੇਤਾਂ ਵਿੱਚ ਗੇੜੇ ਦੇ ਲੈਣਾ। ਤੂੰ ਕਿਹੜਾ ਕੋਈ ਹੱਡ ਭੰਨਵੀਂ ਮਿਹਨਤ ਕਰਦਾ? ਕਿਸੇ ਦੀ ਪਰਵਾਹ ਨਾ ਕਰਦਿਆਂ ਹੋਇਆਂ ਉਸਨੇ ਇੰਨੇ ਸ਼ਬਦ ਕਹੇ।
ਆਪਣੇ ਵੱਡੇ ਭਰਾ ਦੀ ਇਹ ਗੱਲ ਸੁਣ ਕੇ ਸਵਰਾਜ ਵੀ ਗੁੱਸੇ ਵਿੱਚ ਆ ਗਿਆ ਤੇ ਕਹਿਣ ਲੱਗਿਆ ਕਿ ਨਹੀਂ ਬਾਈ, ਜੋ ਤੂੰ ਕਹਿ ਰਿਹਾ ਇਹ ਸੱਚ ਨਹੀਂ ਹੈ। ਮੈਂ ਇੱਕ ਇੱਕ ਕੰਮ ਬਰੀਕੀ ਨਾਲ ਵੇਖਦਾ, ਕਿਹੜੀ ਫਸਲ ਕਿੰਨੀ, ਕਦੋਂ ਤੇ ਕਿਵੇਂ ਬੀਜਣੀ ਆ, ਸਭ ਕੰਮ ਵਾਲਿਆਂ ਨੂੰ ਦੱਸਣਾ ਪੈਂਦਾ। ਕਿਹੜੀ ਖਾਦ ਲਿਆਉਣੀ ਆ, ਕਿੰਨੀ ਪਵਾਉਣੀ ਆ, ਗਰਮੀ ਹੋਵੇ ਸਰਦੀ ਹੋਵੇ, ਉਹਨਾਂ ਦੇ ਨਾਲ ਰਹਿਣਾ ਪੈਂਦਾ। ਕਿੰਨਾ ਟੈਕਸ ਕਿੱਥੇ ਭਰਨਾ, ਕਿੱਥੋਂ ਬਚਾਉਣਾ, ਇਹ ਸਭ ਮੈਨੂੰ ਹੀ ਪਤਾ। ਜੇ ਮੈਂ ਬਰੀਕੀ ਨਾਲ ਕਰਨ ਵਾਲੇ ਕੰਮ ਨਾ ਵੇਖਾਂ ਤਾਂ ਕੰਮ ਵਾਲੇ ਤਾਂ ਕੁਝ ਵੀ ਹੱਥ ਪੱਲੇ ਨਹੀਂ ਪੈਣ ਦਿੰਦੇ। ਮੇਰਾ ਕੰਮ ਸਭ ਤੋਂ ਔਖਾ, ਤਾਂ ਇਸ ਹਿਸਾਬ ਨਾਲ ਤਾਂ ਫਿਰ ਜ਼ਿਆਦਾ ਹਿੱਸਾ ਮੈਨੂੰ ਮਿਲਣਾ ਚਾਹੀਦਾ। ਪਰ ਪ੍ਰਤਾਪ ਆਪਣੇ ਆਪ ਨੂੰ ਸਹੀ ਠਹਿਰਾਉਂਦਿਆਂ ਹੋਇਆਂ ਗੱਲ ਥੱਲੇ ਨਹੀਂ ਸੀ ਲੱਗਣ ਦੇ ਰਿਹਾ। ਉਹ ਰਹਿਣ ਦੇ, ਰਹਿਣ ਦੇ, ਮੈਨੂੰ ਪਤਾ ਤੇਰੀਆਂ ਕਮਾਈਆਂ ਦਾ। ਜੇਕਰ ਮੈਂ ਬਾਹਰ ਅੰਦਰ ਦੇ ਕੰਮ ਨਾ ਦੇਖਾਂ ਤਾਂ ਸਾਰਾ ਕਾਰੋਬਾਰ ਠੱਪ ਹੋ ਜਾਵੇ। ਜੇ ਫੈਕਟਰੀਆਂ ਤੇ ਮੈਂ ਨਿਗਾਹ ਨਾ ਰੱਖਾਂ ਤਾਂ ਤੂੰ ਦੱਸ ਕਿ ਡੈਡੀ ਇੰਨੀ ਪ੍ਰਾਪਰਟੀ ਬਣਾ ਸਕਦੇ ਸੀ? ਇਸ ਲਈ ਮੇਰਾ ਯੋਗਦਾਨ ਜ਼ਿਆਦਾ ਤੇ ਮੇਰਾ ਹਿੱਸਾ ਵੀ ਜ਼ਿਆਦਾ ਬਣਦਾ। ਹੁਣ ਤਾਂ ਦੋਨਾਂ ਨੇ ਲਗਭਗ ਇਹ ਘੋਸ਼ਣਾ ਹੀ ਕਰ ਦਿੱਤੀ ਸੀ ਕਿ ਸਭ ਤੋਂ ਪਹਿਲਾਂ ਜਾਇਦਾਦ ਦੀ ਵੰਡ ਹੋਵੇਗੀ ਤੇ ਉਸ ਤੋਂ ਬਾਅਦ ਹੀ ਅੰਤਿਮ ਸੰਸਕਾਰ ਕੀਤਾ ਜਾਵੇਗਾ। ਦੋਹਾਂ ਪੁੱਤਰਾਂ ਦੀ ਬਦਨਸੀਬ ਮਾਂ ਗਮਾਂ ਵਿੱਚ ਡੁੱਬੀ ਹੋਈ ਆਪਣੇ ਪਤੀ ਦੀ ਲਾਸ਼ ਦੇ ਕੋਲ ਬੈਠੀ ਹੋਈ ਸੀ। ਉਸ ਦੀ ਅਜਿਹੀ ਹਾਲਤ ਦੇਖ ਕੇ ਉਸ ਦੇ ਵੱਡੇ ਭਰਾ ਨੇ ਆਪਣੇ ਭਾਂਜਿਆਂ ਨੂੰ ਝਿੜਕਦਿਆਂ ਕਿਹਾ, ਉਹ ਨਲਾਇਕੋ, ਆਪਣੇ ਬਾਪ ਦਾ ਅੰਤਿਮ ਸੰਸਕਾਰ ਤਾਂ ਕਰ ਲੈਣ ਦਿਓ। ਸਭ ਨੂੰ ਜਾਇਦਾਦ ਵਿੱਚ ਆਪਣੇ ਆਪਣੇ ਹਿੱਸੇ ਦੀ ਪਈ ਆ। ਆਪਣੇ ਬਾਪ ਦੇ ਮ੍ਰਿਤਕ ਸਰੀਰ ਦੇ ਸੰਸਕਾਰ ਬਾਰੇ ਕੋਈ ਵੀ ਨਹੀਂ ਸੋਚ ਰਿਹਾ, ਜੋ ਕਿ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ। ਸਾਰੇ ਰਿਸ਼ਤੇਦਾਰ ਕੀ ਸੋਚਣਗੇ? ਸਭ ਨੂੰ ਸਮਾਂ ਦਿੱਤਾ ਹੋਇਆ। ਸਭ ਨੇ ਇਸ ਕਾਰਜ ਤੋਂ ਬਾਅਦ ਆਪਣੇ ਆਪਣੇ ਘਰੇ ਚਲੇ ਜਾਣਾ। ਉਸ ਤੋਂ ਬਾਅਦ ਤੁਸੀਂ ਆਪਣਾ ਰੇੜਕਾ ਨਿਬੇੜ ਲਿਓ। ਸਿਆਣੇ ਬਣੋ ਤੇ ਪਹਿਲਾਂ ਮ੍ਰਿਤਕ ਸਰੀਰ ਨੂੰ ਸ਼ਮਸ਼ਾਨ ਘਾਟ ਲੈ ਚੱਲੋ। ਪਰ ਉਹ ਕਿਸੇ ਦੀ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਸਨ। ਫਿਰ ਉਹਨਾਂ ਦੇ ਮਾਮਾ ਜੀ ਨੇ ਕਿਹਾ ਕਿ ਤੁਹਾਡੀ ਲੜਾਈ ਤਾਂ ਮੈਨੂੰ ਲੱਗਦਾ ਨਹੀਂ ਕਿ ਖਤਮ ਹੋਵੇਗੀ, ਪਰ ਤੁਹਾਡੇ ਇਸ ਝਗੜੇ ਵਿੱਚ ਤੁਹਾਡੀ ਮਾਂ ਤੇ ਕੀ ਬੀਤ ਰਹੀ ਆ, ਇਹ ਕਿਉਂ ਨਹੀਂ ਸੋਚ ਰਹੇ ਤੁਸੀਂ? ਤੁਸੀਂ ਦੋਨਾਂ ਨੇ ਉਸ ਦੀ ਮਰਜ਼ੀ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਹ ਕੀ ਚਾਹੁੰਦੀ ਆ। ਤਾਂ ਉਦੋਂ ਹੀ ਪ੍ਰਤਾਪ ਬੋਲਿਆ, ਲਓ ਮਾਮਾ ਜੀ, ਇਸ ਵਿੱਚ ਮੰਮੀ ਨੂੰ ਕੀ ਪੁੱਛਣਾ? ਮੰਮੀ ਨੇ ਕੀ ਕਹਿਣਾ? ਉਹਨਾਂ ਨੂੰ ਤਾਂ ਜਿਵੇਂ ਅਸੀਂ ਕਹਾਂਗੇ ਉਹ ਉਵੇਂ ਹੀ ਮੰਨ ਲੈਣਗੇ। ਤੇ ਅੰਤਿਮ ਸੰਸਕਾਰ ਅੱਜ ਨਹੀਂ ਤਾਂ ਕੱਲ੍ਹ ਕਰ ਦੇਵਾਂਗੇ, ਪਹਿਲਾਂ ਅਸੀਂ ਕਿਸੇ ਫੈਸਲੇ ਤੱਕ ਪਹੁੰਚ ਲਈਏ।
ਪਰ ਪੁੱਤਰ, ਸਭ ਤੋਂ ਪਹਿਲਾਂ ਜੋ ਕੰਮ ਜ਼ਰੂਰੀ ਆ ਉਸ ਨੂੰ ਹੀ ਕੀਤਾ ਜਾਣਾ ਚਾਹੀਦਾ। ਤੁਸੀਂ ਪਿਓ ਦੀ ਮਿੱਟੀ ਨਾ ਰੋਲੋ ਤੇ ਆਪਣੇ ਬਾਪ ਦਾ ਪੂਰੀ ਇੱਜ਼ਤ ਮਾਨ ਨਾਲ ਅੰਤਿਮ ਸੰਸਕਾਰ ਕਰਨਾ ਤੁਹਾਡੇ ਦੋਨਾਂ ਪੁੱਤਰਾਂ ਦਾ ਫਰਜ਼ ਹੈ। ਪਹਿਲਾਂ ਆਪਣਾ ਫਰਜ਼ ਪੂਰਾ ਕਰੋ, ਉਸ ਤੋਂ ਬਾਅਦ ਆਪਣੇ ਹੱਕ ਲਈ ਲੜਦੇ ਰਹੋ। ਆਪਣੇ ਮਾਮਾ ਜੀ ਦੀ ਇੰਨੀ ਗੱਲ ਸੁਣਦੇ ਹੀ ਸਵਰਾਜ ਉੱਚੀ ਆਵਾਜ਼ ਵਿੱਚ ਕਹਿਣ ਲੱਗਾ, ਸਭ ਲੋਕ ਕੰਨ ਖੋਲ੍ਹ ਕੇ ਸੁਣ ਲਓ, ਜਾਇਦਾਦ ਦੀ ਵੰਡ ਤਾਂ ਅੱਜ ਹੀ ਹੋਵੇਗੀ, ਸਗੋਂ ਹੁਣੇ ਹੀ ਹੋਵੇਗੀ। ਜੇਕਰ ਇੱਕ ਵਾਰੀ ਅੰਤਿਮ ਸੰਸਕਾਰ ਕਰ ਦਿੱਤਾ ਤਾਂ ਫਿਰ ਕਿਸੇ ਦੇ ਦਿਮਾਗ ਦਾ ਕੀ ਪਤਾ ਕਿੱਧਰ ਨੂੰ ਘੁੰਮ ਜਾਵੇ। ਮੈਨੂੰ ਤਾਂ ਆਪਣੇ ਹਿਸਾਬ ਨਾਲ ਹੀ ਜਾਇਦਾਦ ਦਾ ਬਟਵਾਰਾ ਚਾਹੀਦਾ ਤੇ ਬਟਵਾਰਾ ਵੀ ਮੈਂ ਹੀ ਕਰੂੰਗਾ। ਸਵਰਾਜ ਦੀਆਂ ਗੱਲਾਂ ਸੁਣਦਿਆਂ ਹੀ ਘਰ ਵਿੱਚ ਜਿਵੇਂ ਹੜਕੰਪ ਜਿਹਾ ਮਚ ਗਿਆ। ਇਸ ਦੌਰਾਨ ਉਹਨਾਂ ਦੀ ਮਾਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ ਤੇ ਆਪਣੇ ਭਰਾ ਨੂੰ ਅੰਦਰ ਬੁਲਾ ਕੇ ਉਸ ਨੂੰ ਕੁਝ ਕਹਿਣ ਲੱਗੀ, ਪਰ ਬਾਹਰ ਗੱਲ ਇੰਨੀ ਜ਼ਿਆਦਾ ਵੱਧ ਗਈ ਕਿ ਹੁਣ ਦੋਨੋਂ ਪੁੱਤਰ ਆਪਸ ਵਿੱਚ ਲੜ-ਲੜ ਕੇ ਮਰਨ ਲਈ ਤਿਆਰ ਹੋ ਗਏ ਸਨ। ਦੋਨਾਂ ਭਰਾਵਾਂ ਨੇ ਆਪਣੇ ਆਪਣੇ ਵਕੀਲਾਂ ਨੂੰ ਬੁਲਾਇਆ ਤੇ ਸਵਰਗਵਾਸੀ ਸਵਰੂਪ ਸਿੰਘ ਦਾ ਘਰ ਜਿਵੇਂ ਕੁਸ਼ਤੀ ਦਾ ਅਖਾੜਾ ਬਣ ਚੁੱਕਿਆ ਸੀ। ਇਸ ਦੌਰਾਨ ਕਿਸੇ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੀ ਮਾਂ ਕਿੱਥੇ ਆ ਤੇ ਉਸ ਦੀ ਹਾਲਤ ਕੀ ਹੈ ਤੇ ਉਹ ਕੀ ਚਾਹੁੰਦੀ ਹੈ। ਇੱਧਰ ਅਰਥੀ ਨੂੰ ਸ਼ਮਸ਼ਾਨ ਲਈ ਲੈ ਜਾਣ ਲਈ ਦੇਰ ਹੁੰਦਿਆਂ ਦੇਖ ਇਕੱਠੇ ਹੋਏ ਉਹਨਾਂ ਦੇ ਰਿਸ਼ਤੇਦਾਰ ਚਿੰਤਾ ਵਿੱਚ ਡੁੱਬ ਗਏ, ਪਰ ਪੁੱਤਰ ਤੇ ਨੂੰਹਾਂ ਅਜੇ ਵੀ ਆਪਸ ਵਿੱਚ ਉਲਝੇ ਹੋਏ ਸਨ। ਜਾਇਦਾਦ ਦੀ ਵੰਡ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਸੀ ਨਿਕਲ ਰਿਹਾ। ਦੇਖਦੇ ਹੀ ਦੇਖਦੇ ਸ਼ਾਮ ਹੋ ਗਈ। ਫਿਰ ਇੱਕ ਗੱਡੀ ਉਹਨਾਂ ਦੇ ਘਰ ਦੇ ਬਾਹਰ ਆ ਕੇ ਰੁਕੀ ਤੇ ਕੁਝ ਲੋਕ ਸਵਰੂਪ ਸਿੰਘ ਦੀ ਡੈੱਡ ਬਾਡੀ ਨੂੰ ਚੱਕ ਕੇ ਲੈ ਕੇ ਜਾਣ ਲੱਗੇ। ਇਹ ਦੇਖ ਕੇ ਸਭ ਲੋਕ ਹੈਰਾਨ ਰਹਿ ਗਏ। ਓਏ ਕੌਣ ਹੋ ਤੁਸੀਂ ਤੇ ਇੱਥੇ ਇੱਥੇ ਕਿਵੇਂ ਆਏ ਤੇ ਡੈਡੀ ਦਾ ਮ੍ਰਿਤਕ ਸਰੀਰ ਤੁਸੀਂ ਕਿੱਥੇ ਲੈ ਕੇ ਜਾ ਰਹੇ ਹੋ? ਪ੍ਰਤਾਪ ਨੇ ਕਿਹਾ। ਉਸ ਸਮੇਂ ਉਹਨਾਂ ਦੇ ਮਾਮਾ ਜੀ ਆਪਣੀ ਭੈਣ ਦੇ ਨਾਲ ਕਮਰੇ ਚੋਂ ਬਾਹਰ ਆਏ ਤੇ ਕਹਿਣ ਲੱਗੇ, ਖਬਰਦਾਰ ਜੇ ਇਹਨਾਂ ਨੂੰ ਰੋਕਿਆ ਤਾਂ। ਇਹ ਸਰਕਾਰੀ ਹਸਪਤਾਲ ਦੇ ਕਰਮਚਾਰੀ ਹਨ, ਇਹਨਾਂ ਨੂੰ ਤੁਹਾਡੀ ਮੰਮੀ ਨੇ ਬੁਲਾਇਆ। ਇਹ ਸੁਣ ਕੇ ਦੋਨੋਂ ਭਰਾ ਆਪਣੇ ਮਾਮੇ ਵੱਲ ਹੈਰਾਨੀ ਨਾਲ ਦੇਖਣ ਲੱਗੇ ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਇਸ ਵਿੱਚ ਇੰਨਾ ਹੈਰਾਨ ਹੋਣ ਵਾਲੀ ਕਿਹੜੀ ਗੱਲ ਆ? ਤੁਸੀਂ ਤਾਂ ਆਪਣਾ ਫਰਜ਼ ਨਹੀਂ ਸਮਝਿਆ ਤਾਂ ਤੁਹਾਡੀ ਮਾਂ ਨੇ ਆਪਣੇ ਪਤੀ ਦੇ ਮ੍ਰਿਤਕ ਸਰੀਰ ਨੂੰ ਹਸਪਤਾਲ ਨੂੰ ਦੇਣ ਦਾ ਫੈਸਲਾ ਕਰ ਲਿਆ, ਕਿਉਂਕਿ ਉਹ ਨਹੀਂ ਚਾਹੁੰਦੀ ਕਿ ਤੁਹਾਡੇ ਵਰਗੀ ਨਲਾਇਕ ਤੇ ਨਿਕੰਮੀ ਔਲਾਦ ਦੇ ਹੱਥੋਂ ਉਸ ਦਾ ਅੰਤਿਮ ਸੰਸਕਾਰ ਹੋਵੇ। ਹੋਰ ਤਾਂ ਹੋਰ, ਜਿਸ ਧਨ ਦੌਲਤ ਦੇ ਲਈ ਤੁਸੀਂ ਦੋਨਾਂ ਨੇ ਆਪਣੀ ਸਾਰੀ ਲੱਜ ਸ਼ਰਮ ਵੇਚ ਦਿੱਤੀ, ਉਸ ਦੌਲਤ ਦਾ ਫੈਸਲਾ ਵੀ ਹੁਣ ਤੁਹਾਡੀ ਮਾਂ ਕਰ ਚੁੱਕੀ ਆ।
ਇੰਨਾ ਸੁਣਦਿਆਂ ਹੀ ਦੋਨੋਂ ਪੁੱਤਰਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਦੋਨੋਂ ਆਪਣੀਆਂ ਘਰਵਾਲੀਆਂ ਦੇ ਨਾਲ ਤੁਰੰਤ ਭੱਜੇ ਭੱਜੇ ਆਪਣੀ ਮਾਂ ਦੇ ਕਮਰੇ ਵੱਲ ਗਏ। ਮੰਮੀ, ਤੁਸੀਂ ਸਾਡੇ ਤੋਂ ਬਿਨਾਂ ਪੁੱਛੇ ਹੀ ਡੈਡੀ ਦੇ ਮ੍ਰਿਤਕ ਸਰੀਰ ਨੂੰ ਹਸਪਤਾਲ ਵਿੱਚ ਦੇਣ ਦਾ ਫੈਸਲਾ ਕਰ ਲਿਆ? ਪ੍ਰਤਾਪ ਨੇ ਗੁੱਸੇ ਨਾਲ ਕਿਹਾ ਤਾਂ ਸਵਰਾਜ ਵੀ ਭੜਕਦਿਆਂ ਹੋਇਆਂ ਕਹਿਣ ਲੱਗਾ, ਤੇ ਸਾਰੀ ਪ੍ਰਾਪਰਟੀ ਦੇ ਬਾਰੇ ਵਿੱਚ ਵੀ ਫੈਸਲਾ ਤੁਸੀਂ ਹੀ ਲੈ ਲਿਆ? ਸਾਨੂੰ ਵੀ ਤਾਂ ਦੱਸੋ, ਆਖਿਰ ਤੁਸੀਂ ਕਰਨਾ ਕੀ ਚਾਹੁੰਦੇ ਹੋ? ਦੋਵੇਂ ਪੁੱਤਰ ਬੋਲਦੇ ਜਾ ਰਹੇ ਸਨ, ਜਦ ਕਿ ਉਹਨਾਂ ਦੀ ਮਾਂ ਬਿਨਾਂ ਅੱਖਾਂ ਝਮਕਾਏ ਹੀ ਛੱਤ ਵੱਲ ਟਿਕਟਿਕੀ ਲਗਾ ਕੇ ਦੇਖ ਰਹੀ ਸੀ। ਉਦੋਂ ਹੀ ਵੱਡੇ ਪੁੱਤਰ ਪ੍ਰਤਾਪ ਨੂੰ ਸ਼ੱਕ ਹੋਇਆ। ਮਾਂ ਨੂੰ ਹੈਰਾਨੀ ਨਾਲ ਦੇਖਦਾ ਹੋਇਆ ਜਿਵੇਂ ਹੀ ਉਹ ਆਪਣੀ ਮੰਮੀ ਦੇ ਕੋਲ ਗਿਆ, ਉਸ ਨੂੰ ਹਿਲਾਇਆ ਤਾਂ ਉਸ ਸਮੇਂ ਮਾਂ ਦੀ ਗਰਦਨ ਇੱਕ ਪਾਸੇ ਲਮਕ ਗਈ। ਉਹਨਾਂ ਦੀ ਮਾਂ ਵੀ ਇਸ ਜ਼ਾਲਮ ਦੁਨੀਆ ਨੂੰ ਛੱਡ ਕੇ ਸਦਾ ਲਈ ਜਾ ਚੁੱਕੀ ਸੀ। ਇਹ ਦੇਖ ਦੋਨੋਂ ਪੁੱਤਰ ਤੇ ਨੂੰਹਾਂ ਹੈਰਾਨ ਰਹਿ ਗਈਆਂ। ਉਸ ਸਮੇਂ ਸਵਰਾਜ ਦੀਆਂ ਨਜ਼ਰਾਂ ਆਪਣੀ ਮੰਮੀ ਦੇ ਕੋਲ ਰੱਖੇ ਇੱਕ ਕਾਗਜ਼ ਤੇ ਗਈਆਂ, ਜਿਸ ਤੇ ਉਹਨਾਂ ਦੀ ਮੰਮੀ ਨੇ ਆਪਣੇ ਹੱਥਾਂ ਨਾਲ ਕੁਝ ਲਿਖਿਆ ਸੀ। ਸਵਰਾਜ ਨੇ ਪੜ੍ਹਨਾ ਸ਼ੁਰੂ ਕੀਤਾ। ਆਪਣੇ ਜਿਨ੍ਹਾਂ ਪੁੱਤਰਾਂ ਦੇ ਲਈ ਇੱਕ ਬਾਪ ਨੇ ਆਪਣੀ ਪੂਰੀ ਜ਼ਿੰਦਗੀ ਤਪੱਸਿਆ ਕੀਤੀ ਸੀ, ਦਿਨ ਰਾਤ ਇੱਕ ਕਰਦੇ ਹੋਏ ਜੀ ਤੋੜ ਮਿਹਨਤ ਕਰਕੇ ਧਨ ਦੌਲਤ ਇਕੱਠੀ ਕੀਤੀ ਸੀ, ਅੱਜ ਉਸੇ ਪਿਤਾ ਦੀ ਲਾਸ਼ ਘਰ ਦੇ ਵਿਹੜੇ ਵਿੱਚ ਪਈ ਹੋਈ ਅੰਤਿਮ ਰਸਮਾਂ ਦਾ ਇੰਤਜ਼ਾਰ ਕਰ ਰਹੀ ਸੀ। ਇਸ ਤੋਂ ਜ਼ਿਆਦਾ ਲਾਹਨਤ ਦੀ ਗੱਲ ਤੁਹਾਡੇ ਲਈ ਹੋਰ ਕੀ ਹੋ ਸਕਦੀ ਹੈ? ਤੁਹਾਨੂੰ ਇੰਨੀ ਲਾਡਾਂ ਚਾਵਾਂ ਨਾਲ ਪਾਲ ਪੋਸ ਕੇ ਵੱਡਾ ਕਰਦਿਆਂ ਮੈਂ ਤੇ ਤੁਹਾਡੇ ਡੈਡੀ ਨੇ ਕਦੇ ਵੀ ਨਹੀਂ ਸੀ ਸੋਚਿਆ ਕਿ ਅੱਗੇ ਜਾ ਕੇ ਤੁਸੀਂ ਸਾਡਾ ਇਹੋ ਜਿਹਾ ਹਸ਼ਰ ਕਰੋਗੇ। ਚੰਗਾ ਹੀ ਹੋਇਆ ਜੋ ਤੁਸੀਂ ਆਪਣੇ ਬਾਪ ਦਾ ਅੰਤਿਮ ਸੰਸਕਾਰ ਨਹੀਂ ਕੀਤਾ। ਮੈਂ ਕੁਲਵੀਰ ਕੌਰ ਅੱਜ ਤੋਂ ਤੁਹਾਡੇ ਤੋਂ ਤੁਹਾਡੇ ਮਾਤਾ-ਪਿਤਾ ਦੀਆਂ ਅੰਤਿਮ ਰਸਮਾਂ ਕਰਨ ਦਾ ਹੱਕ ਵਾਪਸ ਲੈਂਦੀ ਹਾਂ। ਤੁਹਾਡੇ ਵਰਗੇ ਲਾਲਚੀ ਤੇ ਨਲਾਇਕ ਔਲਾਦ ਦੇ ਹੱਥੋਂ ਅੰਤਿਮ ਰਸਮਾਂ ਕਰਵਾਉਣ ਤੋਂ ਚੰਗਾ ਕਿ ਇਹ ਸਰੀਰ ਕਿਸੇ ਦੇ ਕੰਮ ਆ ਜਾਵੇ ਤੇ ਮਰਦੇ ਮਰਦੇ ਵੀ ਕਿਸੇ ਨੂੰ ਜੀਵਨ ਦਾਨ ਦੇ ਦਿੱਤਾ ਜਾਵੇ। ਜਿਸ ਦੌਲਤ ਦੇ ਲਈ ਤੁਸੀਂ ਆਪਣੇ ਪਿਤਾ ਦੀ ਲਾਸ਼ ਦੇ ਸਾਹਮਣੇ ਇੰਨਾ ਜਲੂਸ ਕੱਢਿਆ, ਉਸ ਤੇ ਕਾਨੂੰਨਨ ਹੁਣ ਮੇਰਾ ਹੱਕ ਆ ਤੇ ਆਪਣੇ ਉਸੇ ਹੱਕ ਦਾ ਉਪਯੋਗ ਕਰਦੇ ਹੋਏ ਉਹ ਸਾਰੀ ਪ੍ਰਾਪਰਟੀ ਮੈਂ ਇਸ ਸ਼ਹਿਰ ਦੇ ਸਾਰੇ ਅਨਾਥ ਆਸ਼ਰਮਾਂ ਨੂੰ ਦਾਨ ਦਿੰਦੀ ਹਾਂ। ਅੱਜ ਸਾਰਾ ਪੈਸਾ ਮੇਰੇ ਤੇ ਤੁਹਾਡੇ ਡੈਡੀ ਦੇ ਜੁਆਇੰਟ ਬੈਂਕ ਅਕਾਊਂਟ ਤੋਂ ਟਰਾਂਸਫਰ ਹੋ ਚੁੱਕਿਆ ਹੈ ਤੇ ਦਾਨ ਵਿੱਚ ਦਿੱਤਾ ਜਾ ਚੁੱਕਿਆ ਹੈ। ਕਾਗਜ਼ ਪੜ੍ਹਦਿਆਂ ਹੀ ਦੋਨੋਂ ਪੁੱਤਰਾਂ ਤੇ ਨੂੰਹਾਂ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ। ਚਾਰੇ ਹੀ ਜ਼ਮੀਨ ਤੇ ਧੜੰਮ ਕਰਕੇ ਬੈਠ ਗਏ ਤੇ ਆਪਣਾ ਸਿਰ ਫੜ ਕੇ ਰੋਣ ਲੱਗੇ। ਥੋੜ੍ਹੀ ਹੀ ਦੇਰ ਵਿੱਚ ਹਸਪਤਾਲ ਤੋਂ ਇੱਕ ਹੋਰ ਐਂਬੂਲੈਂਸ ਆਈ ਤੇ ਉਹਨਾਂ ਦੀ ਮਾਂ ਦੇ ਮ੍ਰਿਤਕ ਸਰੀਰ ਨੂੰ ਵੀ ਹਸਪਤਾਲ ਲੈ ਗਈ।
ਸੋ ਤੁਸੀਂ ਕੀ ਸੋਚਦੇ ਹੋ? ਲਾਲਚੀ ਔਲਾਦ ਨੂੰ ਸਬਕ ਸਿਖਾਉਣ ਲਈ ਮਾਤਾ ਜੀ ਨੇ ਜੋ ਇਹ ਫੈਸਲਾ ਲਿਆ, ਉਹ ਸਹੀ ਲੱਗਿਆ ਤੁਹਾਨੂੰ? ਤਾਂ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਚੰਗੀ ਲੱਗੀ ਕਹਾਣੀ ਲਾਈਕ ਕਰਕੇ ਵੀ ਦੱਸਿਓ ਤੇ ਵੱਧ ਤੋਂ ਵੱਧ ਦੋਸਤਾਂ ਨਾਲ ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਵੋ ਤੇ ਬਾਕੀ ਦੀਆਂ ਕਹਾਣੀਆਂ ਵੀ ਚੈਨਲ ਉੱਪਰ ਜ਼ਰੂਰ ਸੁਣਿਓ। ਉਮੀਦ ਹੈ ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਹੋਰ ਕਿਸ ਤਰ੍ਹਾਂ ਦੀਆਂ ਕਹਾਣੀਆਂ ਤੁਸੀਂ ਸੁਣਨਾ ਪਸੰਦ ਕਰਦੇ ਹੋ, ਆਪਣੇ ਵਿਚਾਰ ਜ਼ਰੂਰ ਜ਼ਰੂਰ ਲਿਖ ਕੇ ਦੱਸਿਓ। ਇਹ ਕਹਾਣੀ ਸੁਣਨ ਲਈ, ਆਪਣਾ ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ।